ਮੈਂ ਨਿਕ ਮੈਂ ਚੌੜਾ ਪ੍ਰੇਖਾ ਗ੍ਰੰਥ ਵਿੱਚ ਨਹੀਂ ਪੈਂਦਾ ਗੁਰਬਾਣੀ ਗ੍ਰਾਮਰ ਅਨੁਸਾਰ ਤੁਹਾਡੇ ਸਾਹਮਣੇ ਮੈਂ ਹਲ ਕਰਾਂ ਐਵੇਂ ਜਜ਼ਬਾਤੀ ਤੇ ਜਿਹੜੇ ਅਰਥਾਂ ਨੂੰ ਸੁਣਾਏ ਜਾਂਦੇ ਨਹੀਂ ਨੇ RAM ਵਕਤ ਦੇ અવਤਾਰ ਨੇ ਉਹਨਾਂ ਦੀ ਮਤ ਰਹੀ ਮਾਂ ਕਹਿ ਕਈ ਕੁਝ ਵੀ ਨਹੀਂ ਉਹਨੇ ਤੇ 14 ਸਾਲ ਦਾ ਬਨਵਾਸ ਦੇ ਦਿੱਤਾ ਹੈ। ਸ਼੍ਰੀ ਕ੍ਰਿਸ਼ਨ ਵਕਤ ਤੇ ਆਉਤਾਰੀ ਪੁਰਸ਼ ਨੇ ਉਹਨਾਂ ਦਾ ਮਾਮਾ ਕੰਸ ਉਹਨਾਂ ਦੀ ਜਾਨ ਦਾ ਵੈਰੀ ਹੈ। ਅਵਤਾਰਾਂ ਦਾ ਵੀ ਸਾਰਾ ਪਰਿਵਾਰ ਧਾਰਮਿਕ ਨਹੀਂ ਹੋਇਆ ਕਦੀ ਨਹੀਂ। मीरा धार्मिक है ओदा पति धार्मिक नहीं सी उन्हें घरੋਂ ਕੱਢ ਦਿੱਤਾ ਸੀ ਸ਼ਾਇਦ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਵੇ हिंदू जगतजीत राजस्थान ਦੇ ਅੰਦਰ ਚੇਤੌੜਗੜ੍ਹ ਦੀ ਮਹਾਰਾਣੀ ਮੀਰਾ ਮਹਾਰਾਣੀ ਸੀ ਰਾਜੇ ਦੀ ਔਰਤ ਸੀ ਲੇਕਿਨ ਅੱਠੇ ਪੈਰ ਬੰਦਗੀ ਕਰਦਿਆਂ ਕਰਦਿਆਂ ਸਮਾਦੀ ਲਈਨ ਹੋ ਗਈ ਚੇਤੌੜ ਦਾ ਰਾਣਾ ਕਹਿ ਲਗਾ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਘਰੋਂ ਕੱਢ ਦਿੱਤਾ ਇਲੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਨਹੀਂ ਮਰੀ ਫਿਰ ਘਰੋਂ ਘੜ ਦਿੱਤੇ ਰਾਜਸਥਾਨ ਦੇ ਜੰਗਲਾਂ ਦੇ ਵਿੱਚ ਰੱਖੇ ਖੰਦੀ ਰਹੀ ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ ਮੰਦਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ ਜਿਨ੍ਹਾਂ ਜਿਨ੍ਹਾਂ ਰੁੱਖਾਂ ਥੱਲੇ ਉਸਨੇ ਰਾਤ ਕੱਟੀ ਰਾਜਸਥਾਨ ਦੇ ਰਜਵਾੜਿਆਂ ਨੇ ਅੱਜ ਵੱਡੇ ਵੱਡੇ ਮੰਦਰ ਬਣਾਏ ਨੇ ਅੱਜ ਮੇਰਾ ਧਾਰਮਿਕ ਹੈ ਉਹਦਾ ਪਤੀ ਧਾਰਮਿਕ ਨਹੀਂ ਹੈ ਤਰਲੋਚਨ ਧਾਰਮਿਕ ਹੈ ਉਹਦੀ ਪਤਨੀ ਧਾਰਮਿਕ ਨਹੀਂ ਹੈ ਤੁਸੀਂ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਤਰਲੋਚਨ ਦੇ ਬੋਲ ਪੜ੍ਹ ਲਓ ਉਹ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਭਜਨ ਕਰਦਾ ਹੈ ਸਤਸੰਗੀ ਆ ਜਾਂਦੇ ਨੇ ਉਹਦੇ ਕੋਲ ਬੈਠਦੇ ਨੇ ਤੇ ਅੰਮ੍ਰਿਤ ਵੇਲੇ ਉੱਠ ਕੇ ਉਹਦੀ ਪਤਨੀ ਸਤਸੰਗੀਆਂ ਨੂੰ ਤਰਲੋਚਨ ਨੂੰ ਤੇ ਪਰਮਾਤਮਾ ਨੂੰ ਗਾਲਾਂ ਕੱਢਣੀ ਸ਼ੁਰੂ ਕਰਦੀ ਸ਼ਬਦ ਬਨਾਜ਼ੇ ਲਾਉਂਦੇ ਨਾਰਾਇਣ ਨਿੰਦਸ ਕਾਇ ਭੋਲੀ ਗਵਾਰੀ ਐ ਗਵਾਰੀ ਸਤਰੀ ਕਉ ਨਾਰਾਇਣ ਨਿੰਦਾ ਕਰੇ ਕਉ ਪ੍ਰਭੂ ਸਭ ਕੁਝ ਉਸੇ ਦਾ ਦਿੱਤਾ ਹੈ ਇਹ ਤਨ ਮਨ ਇਹ ਗਿਆਨ ਅੰਦਰ ਇਹ ਸਭ ਕੁਝ ਉਸੇ ਦਾ ਹੈ ਇਹ ਸੂਰਜ ਦੀ ਰੋਸ਼ਨੀ ਇਹ ਵਗਦੀ ਇਹ ਪਵਣ ਇਹ ਧਰਤੀ ਸਭ ਕੁਝ ਉਸੇ ਦੀ ਹੈ ਨਾਰਾਇਣ ਨਿੰਦਸ ਕਾਇ ਭੋਲੀ ਗਵਾਰੀ ਦੁਕਰਤ ਸੁਕਰਤ ਥਾਰੋ ਕਰਮ ਰੇ ਦੁਖ ਸੁਖ ਤੇਰੇ ਕਰਮਾਂ ਦਾ ਫਲ ਹੈ ਜੋ ਬੋਇਆ ਹੈ ਉਹ ਕੰਦੀ ਉਹ ਤੇ ਨਾਰਾਇਣ ਕੀ ਕਰੇ ਕਰ ਵਿੱਚ ਔਲਾਦ ਨਹੀਂ ਸੀ ਦੁਖੀ ਸੀ। ਔਰ ਇਸੇ ਸ਼ਬਦੀ ਆਖੀ ਲੀਆਂ ਪੰਕਤੀਆਂ ਤੁਹਾਨੂੰ ਸਰਵਨ ਕਰਾਵਾਂ ਪੁਰਬ ਲੋਗ ਗ੍ਰਿਤ ਕਰਮ ਨੈ ਮਿਟੇਰੀ ਘਰ ਗਹਿਣ ਮੈਂ ਜੋ ਬੀਜ ਚੁਕਿਆ ਮੈਨੂੰ ਖਾਣਾ ਪਵੇਗਾ ਆਪ ਬੀਜ ਆਪੇ ਹੀ ਕਰੇ। ਪ੍ਰਮਾਤਮਾ ਦੇ ਦਰਬਾਰ ਦੇ ਸਾਡਾ ਫੈਸਲਾ ਕਿਸ ਡੰਗ ਨਾਲ ਹੁੰਦਾ ਹੈ ਸਾਡਾ ਰੰਗ ਰੂਪ ਦੇਖਿਆ ਜਾਂਦਾ ਨਹੀਂ ਪ੍ਰਮਾਤਮਾ ਦਾ ਆਪਣਾ ਹੀ ਕੋਈ ਰੰਗ ਰੂਪ ਨਹੀਂ ਹੈ ਅਰੂਪ ਹੈ ਅਨੂਪ ਹੈ। ਚਕਰ ਚੈਨ ਅਰ ਵਰਨ ਜਾਤ ਅਰ ਪਾਤ ਨਹਿ ਹਿੰਜੇ ਰੂਪ ਰੰਗ ਅਰ ਰੇਖ ਬੇਖ ਕੋ ਕਹਿ ਨ ਸਕਤ ਕਹ ਸਾਡੀ ਜਾਤ ਪਾਤ ਦੇ ਮੁਤਾਬਕ ਫੈਸਲਾ ਹੁੰਦਾ ਹੈ ਪਰਮਾਤਮਾ ਦੀ ਆਪਣੀ ਜਾਤ ਪਾਤ ਕੋਈ ਨਹੀਂ ਹੈ ਨਾ ਦਾਤ ਹੈ ਨਾ ਮਾਤ ਹੈ ਨਾ ਜਾਤ ਹੈ ਨਾ ਬਾਤ ਹੈ ਸਾਡੇ ਰੰਗ ਦੇ ਮੁਤਾਬਕ ਫੈਸਲਾ ਹੁੰਦਾ ਹੈ ਕਾਲਾ ਹੈ ਘੋਰ ਹੈ ਸਾਂਵਰਾ ਹੈ ਉਹਦਾ ਆਪਣਾ ਹੀ ਕੋਈ ਰੰਗ ਨਹੀਂ ਤੇ ਰੰਗ ਦੇ ਆਧਾਰ ਤੇ ਕਿਸ ਤਰ੍ਹਾਂ ਫੈਸਲਾ ਕਰੇ साढ़े मज़हब के मुताबिक फैसला करता है हिंदू है मुस्लिम है सिख है ईसाई है जैनी है बौद्धी है यहूदी है फारसी फारसी है कथा ही नहीं परमात्मा का अपना ही कोई मजहब नहीं है पंक्ति सरवन कराव ध्यान सुनना जाप साहब नमस्तंग मस्त अम अजबे नस्त नमस्कार है प्रभु तेरा कोई मजहब नहीं ना तू तो हिंदू है ना तो मुस्लिम है ना तो सिख है ना तो ईसाई है ना तो यूदी है ना तू तो बारसी हैं ना तू तो जैनी है ना तू तो बौधी है ਜਿਹਦਾ ਆਪਣਾ ਹੀ ਕੋਈ ਮਜ਼ਬ ਨਹੀਂ ਮਜ਼ਬ ਤੇ ਇੱਕ ਰਸਤਾ ਹੁੰਦਾ ਹੈ ਮਜ਼ਬ ਨੂੰ ਸੰਸਕ੍ਰਿਤ ਦੇ ਚ ਪੰਥ ਕਹਿੰਦੇ ਨੇ ਪੰਥ ਰਸਤਾ ਪੰਥ ਦੇ ਅਖੀਰ ਅਰਥ ਨੇ ਰਸਤਾ ਤੇ ਜਿਹੜਾ ਪੰਥ ਤੇ ਚਲੇ ਉਹਨੂੰ ਪੰਥੀ ਕਹਿੰਦੇ ਨੇ ਤੇ ਜਿਹੜਾ ਪੰਥ ਧਰਮ ਨਾਲ ਸੰਬੰਧਿਤ ਹੋਵੇ ਉਹਨੂੰ ਕਹਿੰਦੇ ਨੇ ਧਰਮ ਪੰਥ ਤੋਂ ਇਹ ਸਲਾਮ ਇੱਕ ਪੰਥ ਹੈ Hindu ਇੱਕ ਪੰਥ ਹੈ Jain ਇੱਕ ਪੰਥ ਹੈ Buddhist ਇੱਕ ਪੰਥ ਹੈ ईसाईयत ਇੱਕ ਪੰਥ ਹੈ ਸਿੱਖ ਇੱਕ ਪੰਥ ਹੈ ਵੱਖ-ਵੱਖ ਰਸਤਿਆਂ ਤੋਂ ਦਰਿਆ ਸਾਗਰ ਤੱਕ ਪਹੁੰਚਦੇ ਨੇ ਵੱਖ-ਵੱਖ ਰਸਤਿਆਂ ਤੋਂ ਮਨੁੱਖ ਪਰਮਾਤਮਾ ਤੱਕ ਪਹੁੰਚਦੇ ਨੇ ਪੰਥ ਨੇ ਰਸਤੇ ਨੇ ਪਰਮਾਤਮਾ ਨੇ ਕਿਧਰੇ ਵੀ ਨਹੀਂ ਪਹੁੰਚਣਾ ਉਹਦਾ ਕੋਈ ਪੰਥ ਨਹੀਂ ਪਰਮਾਤਮਾ ਤੱਕ ਪਹੁੰਚਣ ਦੇ ਪੰਥ ਨੇ ਪਰਮਾਤਮਾ ਤੇ ਵਿਆਪਕ ਹੈ ਉਹ ਐਸਾ ਥੋੜੀ ਜਿਹੀ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਉਹ ਤੇ ਵਿਆਪਕ ਹੈ ਉਹਨੇ ਕਿੱਥੇ ਜਾਣਾ ਉਸ ਤੋਂ ਬਿਨਾਂ ਤੇ ਹੋਰ ਕੋਈ ਜਾ ਹੀ ਨਹੀਂ ਉਹਨੇ ਨਹਿ ਚਲਾਏ ਠੀਕੇ ਹੁੰਦੇ ਆ ਸਵਾਸਤ ਸੇ ਸਾਹਿਬ ਕਹਿੰਦੇ ਉਹਦਾ ਕੋਈ ਮਜ਼ਬ ਨਹੀਂ ਨਮਸਤੰ ਅਮਰਜਵੇ ਨਮਸਤਸਤ ਅਜਵੇ ਜੇ ਮਜ਼ਬ ਦੇ ਆਧਾਰ ਤੇ ਉਹ ਸਾਡਾ ਫੈਸਲਾ ਨਹੀਂ ਕਰਦਾ ਜਾਤ ਭਰਕੇ ਜਾਤ ਪਾਤ ਕਰਕੇ ਰੰਗ ਰੂਪ ਕਰਕੇ ਵਰਨ ਕਰਕੇ ਕੌਮ ਕਰਕੇ ਦੇਸ਼ ਕਰਕੇ ਭਾਸ਼ਾ ਕਰਕੇ ਜੇ ਸਾਡਾ ਫੈਸਲਾ ਨਹੀਂ ਕਰਦਾ ਤਾਂ ਸਾਡੇ ਫੈਸਲੇ ਤਾਂ ਆਧਾਰ ਕੀ ਹੁੰਦਾ ਕਿਸ ਬਿਨਾ ਤੇ ਸਾਡਾ ਫੈਸਲਾ ਕਰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਰਮੇ ਕਰਮੇ ਹੋਏ ਵਿਚਾਰ ਸੱਚਾ ਆ ਸੱਚਾ ਦਰਬਾਰ ਉਹ ਜੋ ਸੱਚਾ ਹੈ ਜਿਹਦਾ ਦਰਬਾਰ ਸੱਚਾ ਹੈ ਉਥੇ ਸਿਰਫ ਕਰਮਾਂ ਦੇ ਵਿਚਾਰ ਹਰਮ ਕਰਮ ਹੋਰ ਕੁਝ ਨਹੀਂ ਕੀਤਾ ਹੋਇਆ ਕਰਮ ਬੀਜ ਹੈ ਇਹਨਾਂ ਦਾ ਫਲ ਕੀ ਹੈ ਦੁੱਖ ਤੇ ਸੁਖ ਮੈਂ ਜ਼ਰੂਰ ਕੋਈ ਐਸਾ ਬੀਜਿਆ ਜੋ ਮੈਨੂੰ ਦੁਖੀ ਨਾ ਮੈਂ ਜ਼ਰੂਰ ਕੋਈ ਐਸਾ ਬੀਜਿਆ ਜੋ ਮੈਨੂੰ ਸੁਖ ਮਿਲੇ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਆਪ ਬੀਜ ਆਪੇ ਹੀ ਕਾ ਇਸ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਆਪਣੇ ਦੁੱਖਾਂ ਲਈ ਭੁੱਲ ਕੇ ਵੀ ਕਿਸੇ ਨੂੰ ਦੋਸ਼ੀ ਨਾ ਠਹਿਰਾਓ। ਦੱਦਾ ਦੋਸ ਨਾ ਦੇਉ ਕਾਮੁ ਦੋਸ ਕਰਮਾ ਆਪਣੇ ਹੱਥ ਜੋਨੇ ਕੀਆ ਸੋ ਮੈਂ ਪਾਇਆ ਦੋਸ ਨਾ ਦੀਜੇ ਅਵਰ ਜਣਾ। ਕਰਮ ਫਿਲਾਸਫੀਰ ਅਲਗ ਇੱਕ ਮਜ਼ਮੂਨ ਹੈ ਲੰਬਾ ਚੌੜਾ ਕਈ ਦਿਨ ਮੰਗਦਾ ਇਸ ਵਕਤ। ਉਸ ਨੂੰ ਮੈਂ ਨਹੀਂ ਚੇਲਣ ਲੱਗਾ ਮੈਂ ਇਤਨੀ ਅਰਜ਼ ਕਰਨ ਲੱਗਾ। ਪਰ ਹਮਤਮਾ ਦਾ ਨਾਮ ਔਸ਼ਧੀ ਹੈ। ਸਾਰੇ ਰੋਗਾਂ ਦੇ ਕਾਮਾ। ਪਰ ਇਹ ਔਸ਼ਧੀ ਕਿਸੇ ਮੈਡੀਕਲ ਸਟੋਰ ਤੋਂ ਨਹੀਂ ਲਭਣੀ ਕਿਸੇ ਡਾਕਟਰ ਤੋਂ ਨਹੀਂ ਲਭਣੀ ਆਪ ਬਣਾਣੀ ਪੈਣੀ ਆਪ ਹੀ ਕਾਣੀ ਪੈਣੀ ਆਪ ਜਪੜਾ ਆਪਣਾ ਹੱਥੀ ਆਪਣਾ ਆਵੇ ਹੀ ਕਾਜ ਸਵਾਰੀ ਅੱਜ ਤੱਕ ਮਨੁੱਖ ਦੇ ਸਰੀਰ ਦੇ ਚਾਹ ਰੋਗਾਂ ਨੂੰ ਕੱਢਣ ਵਾਸਤੇ ਬੜੇ ਬੜੇ ਵੈਦ ਰਾਜ ਆਏ ਸਿਆਣੇ ਆਏ ਸਰੀਰ ਸ਼ਾਸਤਰੀ ਆਏ ਮੰਤਰਾਂ ਦੇ ਉਪਚਾਰ ਤੋਂ ਬਾਅਦ ਆਯੁਰਵੇਦ ਆਚਾਰੀਆ ਆਏ ਜੜੀ ਬੂਟੀਆਂ ਦੇ ਰਾਹੀਂ ਲੋਕਾਂ ਦਾ ਇਲਾਜ ਕਰਨਾ ਇਹ ਇਲਾਜ ਵੀ ਬੜਾ ਸਲੋ ਸਪੀਡ ਨਾਲ ਚੱਲਦਾ ਸੀ ਆ ਹਿਤਾ ਹਿਤਾ ਮਰੀਜ਼ ਠੀਕ ਹੁੰਦਾ ਸੀ ਹੁੰਦਾ ਤੇ ਸੀ ਔਰ ਰੋਗ ਵੀ ਜੜੋਂ ਕਿਸੇ ਹੱਦ ਤੱਕ ਕੁਝ ਕੱਟੇ ਜਾਂਦੇ ਸਨ ਰੋਗ ਆਪ ਦੀ ਗਿਆਨ ਅਨੁਸਾਰਾਂ ਤਿੰਨ ਤਰ੍ਹਾਂ ਦੇ ਹੁੰਦੇ ਨੇ ਆਹਾਰਕ ਰੋਗ ਖਾਣ ਪੀਣ ਦੀ ਬਦਪ੍ਰੇਰੀਤੀ ਤੋਂ ਕੋਈ ਰੋਗ ਹੋ ਗਿਆ ਆਹਾਰਕ ਰੋਗ ਹੈ ਆਯੁਰਵੇਦ ਸ਼ਾਸਤਰਾਂ ਦੇ ਜਿਹੜਾ ਮੇਕ ਬਨੋਦ ਜੜੀ ਬੂਟੀਆਂ ਦਾ ਸ਼ਾਸਤਰ ਹੈ ਅਨੰਤਰ ਦਾ ਲਿਖਿਆ ਹੋਇਆ ਉਹਨੇ ਦੋ ਲਫ਼ਜ਼ ਬੜੇ ਉੱਤੇ ਕੀਮਤੀ ਵਰਤੇ ਨੇ ਆਹਾਰ ਚਿਕਿਤਸਾ ਆਹਾਰ ਰੋਗ ਖਾਣਾ ਪੀਣਾ ਰੋਗ ਹੈ ਖਾਣਾ ਪੀਣਾ ਔਸ਼ਧੀ ਦੇ ਖਾਣਾ ਪੀਣਾ ਜ਼ਹਿਰ ਹੈ ਖਾਣਾ ਪੀਣਾ ਅੰਮ੍ਰਿਤ ਆਹਾਰ ਰੋਗ ਖਾਣਾ ਪੀਣਾ ਰੋਗ ਹੈ ਆਹਾਰ ਚਿਕਿਤਾ ਖਾਣਾ ਪੀਣਾ ਅਥੀ ਇਲਾਜ ਹੈ ਦਵਾਈ ਹੈ दारू ਹੈ ਅੰਮ੍ਰਿਤ ਤੋ ਸੁਈ ਆਖੋਗੇ ਆਹਾਰ ਦੇ ਨਾਲ ਖਾਣੇ ਨਾਲ ਇਹਨੇ ਦੋ ਸ਼ਬਦ ਕਿਉਂ ਜੋੜ ਲਏ ਦੋ ਹਲ ਤੱਕ ਆਹਾਰ ਰੋਗ ਆਹਾਰ ਚਿਕਿਤਾ ਉਰੇ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾ ਦੇ ਤਨ ਪੀੜੀਏ ਮਨ ਮੇ ਚਲੇ ਵਿਚਾਰ ਤਨ ਵੀ ਰੋਗੀ ਬਣੇ ਮਨ ਵੀ ਰੋਗੀ ਬਣੇ ਹੋਰ ਹੋਰ ਦੇ ਕੀ ਅਰਥ ਕਰੋਗੇ ਮੈਂ ਲਿਖ ਮੇ ਚੌੜ ਗ੍ਰਿਹ ਸਗਰਾਂ ਦੇ ਚ ਨਹੀਂ ਪੈਂਦਾ ਗੁਰਬਾਣੀ ਗ੍ਰਹਿ ਮਨ ਅਨਸਾਰ ਤੁਹਾਡੇ ਸਾਹਮਣੇ ਮੈਂ ਰੱਖਾਂ ਐਵੇਂ ਜਜ਼ਬਾਤੀ ਤੇ ਜਿਹੜੇ ਅਰਥ ਤੁਹਾਨੂੰ ਸੁਣਾਏ ਜਾਂਦੇ ਨਹੀਂ ਨਾ ਬਾਬਾ ਹੋਰ ਖਾਣਾ ਖੁਸ਼ੀ ਖੁਆਰ ਭੁੱਖ ਤੇ ਹੈ ਨਹੀਂ ਪਰ ਮੈਂ ਖਾ ਰਿਹਾ ਉਹ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ ਹੋ ਭੁੱਖ ਤਾਂ ਹੋਰ ਮੈਨੂੰ ਭੁੱਖ ਲੱਗੀ ਹੈ ਮੈਂ ਖਾ ਰਿਹਾ ਇਹ ਖਾਣਾ ਸਹਿਜ ਹੈ ਮੈਨੂੰ ਭੁੱਖ ਨਹੀਂ ਲੱਗੀ ਤੇ ਮੈਂ ਖਾ ਰਿਹਾ ਇਹ ਖਾਣਾ ਸਹਿਜ ਨਹੀਂ ਹੈ ਇਹ ਭੋਜਨ ਦੇ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ ਲਾਜ਼ਮੀ ਪੈਦਾ ਕਰੇਗੀ ਮੁਹੰਮਦ ਸਾਹਿਬ ਦੇ ਸਮੇਂ ਈਰਾਨ ਚੋਂ ਇੱਕ ਹਕੀਮ ਜੱਦਾ ਗਿਆ ਛੇ ਮਹੀਨੇ ਤੱਕ ਜਦ ਕੋਈ ਰੋਗੀ ਨਾ ਆਇਆ ਉਹ ਵਿਚਾਰਾ ਆਪਣਾ ਸਾਜ਼ੋ ਸਮਾਨ ਲੈ ਕੇ ਖੱਜਰ ਤੇ ਲੱਦ ਕੇ ਵਾਪਸ ਇਰਾਨ ਆਣ ਲੱਗਾ ਤੇ ਸੋਚਿਆ ਚਲੋ ਮੁਹੰਮਦ ਸਾਹਿਬ ਨੂੰ ਸਲਾਮ ਕਰਦਾ ਜਾ ਸਲਾਮ ਕਰਕੇ ਕਹਿਣ ਲੱਗਾ ਹਜ਼ਰਤ ਮੈਂ ਜਾ ਰਿਹਾ ਆਪਣੇ ਵਤਨ ਇੱਥੇ ਮੇਰਾ ਕੰਮ ਨਹੀਂ ਚੱਲਣਾ ਚਲੇ ਹੀ ਨਹੀਂ ਮੇਰਾ ਕੋਈ ਰੋਗੀ ਨਹੀਂ ਆਇਆ ਮੁਹੰਮਦ ਸਾਹਿਬ ਕਹਿਣ ਲੱਗੇ ਠੀਕ ਹੈ ਤੈਨੂੰ ਜਾਣਾ ਹੀ ਚਾਹੀਦਾ ਹੈ ਕਿਉਂਕਿ ਮੈਂ ਆਪਣੀ ਉਮਤ ਨੂੰ ਸਿੱਖਿਆ ਦਿੱਤੀ ਹੈ ਪੂਰੀ ਭੁੱਖ ਨਾ ਲੱਗੇ ਹੋਵੇ ਤੇ ਰੋਟੀ ਖਾਣੀ ਨਹੀਂ ਇੱਕ ਬੁਰਕੀ ਦੀ ਭੁੱਖ ਰਹਿੰਦੀ ਹੋਵੇ ਤੇ ਛੋੜ ਦੇਣੀ ਹੈ ਰੋਗੀ ਨਹੀਂ ਆਏਗਾ ਆਹਾਰਿਕ ਰੋਗੀ ਨਹੀਂ ਆਏਗਾ ਤੇ ਤੂੰ ਕਿਸੇ ਦਾ ਇਲਾਜ ਕਰ ਸਕਦਾ ਹੈ ਮਾਨਸਿਕ ਰੋਗ ਦਾ ਨਹੀਂ ਕਰ ਸਕਦਾ ਆਹਾਰ ਰੋਗ ਬਾਬਾ ਹੋਰ ਖਾਣਾ ਖੁਸ਼ੀਖਵਾਰ ਭੁੱਖ ਤੇ ਹੈ ਨਹੀਂ ਖਾਈ ਜਾ ਰਿਹਾ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗਾ। ਔਰ ਸਰੀਰ ਦੇ ਬੈਲੈਂਸ ਨੂੰ ਸੰਤੁਲਨ ਨੂੰ ਵਿਗਾੜ ਕੇ ਰੱਖ ਦੇਗੀ। ਪੰਜ ਤੱਤ ਜਿਹੜੇ ਨੇ ਇਹਨਾਂ ਦਾ ਬੈਲੈਂਸ ਵਿਗੜਦੇ ਆ ਸਰੀਰ ਬਾਦੀ ਹੋ ਸਕਦਾ ਹੈ। ਸਰੀਰ ਪਿਤ ਪ੍ਰਦਾਨ ਹੋ ਸਕਦਾ ਹੈ। ਸਿਰ ਸਰੀਰ ਕਫ ਪ੍ਰਦਾਨ ਹੋ ਸਕਦਾ ਹੈ। ਬੈਲੈਂਸ ਵਿਗੜ ਗਿਆ ਪਾਣੀ ਦਾ ਇਹ ਕਫ ਪ੍ਰਦਾਨ ਹੋ ਜਾਏਗਾ। ਇਹਨੂੰ ਦਮਾ इत्यादि ਹੋਰ ਵੀ ਬਥੇਰਾ ਕੁਝ ਹੋ ਸਕਦਾ ਹੈ। ਸੰਤੁਲਨ ਵਿਗੜ ਗਿਆ ਗਰਮੀ ਦਾ ਸਰੀਰ ਦੇ ਕਿਉਂਕਿ ਪਰਮਾਤਮਾ ਨੇ ਅੰਦਰ ਨਾਪ ਤੋਲ ਕੇ ਗਰਮੀ ਰੱਖੀ ਹੈ। ਤੋਂ ਇਹਨੂੰ ਬਿਤ ਪ੍ਰਧਾਨ ਰੋਗ ਹੋ ਸਕਦੇ ਨੇ ਕਈ ਤਰ੍ਹਾਂ ਦੇ ਰੋਗ ਹੋ ਸਕਦੇ ਨੇ। ਵాయు ਪ੍ਰਦਾਨ ਬਾਦੀ ਹਵਾ ਆਵਾ ਦਾ ਬੈਲੈਂਸ ਅੰਤਰ ਵਿਗੜ ਗਿਆ ਐਸੀਆਂ ਚੀਜ਼ਾਂ ਖਾਂਦਾ ਰਿਹਾ ਜੋ ਬਾਦੀ ਸਨ ਬਾਦ ਹਵਾ ਨੂੰ ਕਹਿੰਦੇ ਆਯੁਰਵੇਦ ਆਚਾਰੀਆ ਕਹਿੰਦੇ ਨੇ ਸਰੀਰਕ ਰੋਗ ਪੈਦਾ ਹੀ ਇਹਨਾਂ ਦਿਨਾਂ ਤੋਂ ਢੰਗਤੋਂ ਦੇਣ ਬਾਅਦ ਬਿਤ ਕਫ ਬੈਲੈਂਸ ਦੇ ਵਿਗੜ ਗਿਆ। ਤੇ ਜੜੀ ਬੂਟੀਆਂ ਇਸ ਬੈਲੈਂਸ ਨੂੰ ਠੀਕ ਕਰਦੀਆਂ। ਸਿਰ ਸਰੀਰ ਦੇ ਰੋਗ ਦਾ ਇਲਾਜ ਹੈ। ਲੇਕਿਨ ਸਿਰਫ ਸਰੀਰ ਰੋਗੀ ਥੋੜੀ ਆਉਂਦਾ ਹੈ, ਮਨ ਦੇ ਰੋਗ ਨੇ। ਕਿਸ ਯੁੱਗ ਦੇ ਵਿੱਚ ਇਸ ਸਦੀ ਦੇ ਤੇ ਮਾਨਸਿਕ ਰੋਗਾਂ ਦੀ ਫਰਮਾਰ ਹੋ ਗਈ ਹੈ। ਮੈਂਟਲ ਹਸਪੀਟਲ ਦੇ ਵਿੱਚ ਭਾਗਣਾ ਲਈ ਤਾਂ ਨਹੀਂ ਰਹੀ। ਦਿਮਾਗੀ ਸੰਤੁਲਨ ਡਾਵਾ ਦੌਲ ਹੁੰਦਾ ਜਾ ਰਿਹਾ। ਇਹ ਆਹਾਰੇ ਰੋਗ ਨਹੀਂ ਮਾਨਸਿਕ ਰੋਗ ਨੇ ਔਰ ਵਧਦੇ ਜਾ ਰਹੇ ਨੇ ਸਾਰੀ ਦੁਨੀਆ 'ਚ ਚਿੰਤਾ ਮਾਨਸਿਕ ਰੋਗ ਹੈ, ਕ੍ਰੋਧ ਮਾਨਸਿਕ ਰੋਗ ਹੈ, ਸਿਕਰ ਤੋਂ ਵਧਿਆ ਹੋਇਆ ਲੋਭ, ਹੰਕਾਰ ਮਾਨਸਿਕ ਰੋਗ ਹੈ। ਇਹ ਮਨ ਦੇ ਸੰਤੁਲਨ ਨੂੰ ਬੈਲੈਂਸ ਨੂੰ ਵਿਗਾੜ ਕੇ ਰੱਖ ਦਿੰਦੇ ਨੇ। ਇੱਕ ਵੈਦ ਬੜੀਆਂ ਦਵਾਈਆਂ ਸਜਾ ਕੇ ਬੈਠਾ ਸੀ ਤੇ ਮਰੀਜ਼ ਵੀ ਉਹਦੇ ਕੋਲ ਆ ਰਹੇ ਸਨ। ਲਗਜ਼ ਦੇਖ ਕੇ ਦਵਾਈ ਦੇ ਰਿਹਾ ਸੀ ਧੰਗੁਰ ਨਾਨਕ ਦੇਵ ਜੀ ਲੰਘੇ। ਔਰ ਹੱਸ ਕੇ ਨੇ ਸਤਿਗੁਰ ਨੂੰ ਦੇਖ ਕੇ ਥੱਲੇ ਆਇਆ ਸਜਦਾ ਕੀਤਾ ਆਖਿਆ ਮਹਾਰਾਜ ਆਪ ਹੱਸ ਪਇਓ ਮੈਨੂੰ ਵੇਖ ਕੇ ਮਰੀਜ਼ਾਂ ਨੂੰ ਵੇਖ ਕੇ ਜਾਂ ਮੇਰੀਆਂ ਦਵਾਈਆਂ ਸਤਿਗੁਰ ਕਹਿ ਲਗੇ ਤਿੰਨਾਂ ਨੂੰ ਵੇਖ ਕੇ ਹਾਸਾ ਆਇਆ ਕਿਉਂ ਤੈਨੂੰ ਮੂਲ ਰੋਗ ਦਾ ਤੇ ਕੋਈ ਗਿਆਨ ਨਹੀਂ ਹੈ ਤੈਨੂੰ ਰੋਗਾਂ ਦੀ ਜੜ ਦਾ ਤੇ ਕੋਈ ਗਿਆਨ ਨਹੀਂ ਹੈ ਤੇ ਵੈਦ ਬਣਿਆ ਮਰੀਜ਼ਾਂ ਤੇ ਵੀ ਹਾਸਾ ਆਇਆ ਹੈ ਜਿਸ ਨੂੰ ਮੂਲ ਰੋਗ ਦਾ ਹੀ ਗਿਆਨ ਨਹੀਂ ਉਹਦੇ ਕੋਲ ਇਲਾਜ ਕਰਾਉਣ ਵਾਸਤੇ ਆਏ ਨੇ ਤੇ ਤੇਰੀਆਂ ਦਵਾਈਆਂ ਤੇ ਵੀ ਮੈਨੂੰ ਹਾਸਾ ਆ ਗਿਆ ਜੋ ਮੂਲ ਰੋਗ ਨੂੰ ਕਟ ਰੀਆਂ ਹੀ ਨਹੀਂ ਤੇ ਸਜਾ ਕੇ ਰੱਖੀਆਂ ਹੋਈਆਂ ਨੇ ਵੈਦ ਹੱਥ ਜੋੜ ਕੇ ਕਹਿੰਦਾ ਹੈ ਮਹਾਰਾਜ ਫਿਰ ਉਹ ਮੂਲ ਰੋਗ ਕੀ ਹੈ ਗੁਰਨੇ ਕਿਹਾ ਜਿਹਨੂੰ ਤੂੰ ਠੀਕ ਕਰ ਲੈਣਾ ਉਹ ਕਿਹਾ ਤੇਰੇ ਕੋਲ ਫਿਰ ਨਹੀਂ ਆਉਂਦਾ महाराज फिर भी आदा मतलब है तू रोगों की जड़ नहीं कटता दर्द हो दुख रहे शरीर ऐसा दारू लगे ना बेर दारु दारू की जड़ नहीं कटता नहीं कटता फिर महाराज तू जड़ है बुनियादी रोग है ਕੁਕੀਏ ਮੰਗੂ ਨਾਨਕ ਦੇਵ ਜੀ ਦਾ ਚੰਗਾ ਸੁਣਨਾ ਸਤਿਗੁਰੂ ਕਹਿੰਦੇ ਨੇ ਦੁੱਖ ਵਿਸੋੜਾ ਇਕ ਦੁੱਖ ਭੁੱਖ ਇਕ ਦੁੱਖ ਸਤਿਗੁਰ ਆਰਜਨ ਜੋ ਇਕ ਦੁੱਖ ਰੋਗ ਲਗੇ ਤਨ ਭਾਇ ਰੈਦ ਨਾ ਬੋਲੇ ਦਾ ਰੂਨ ਇਹ ਜਿਹੜਾ ਮਨ ਪ੍ਰਮਾਤਮਾ ਨੂੰ ਭੁਲਾ ਕੇ ਟੁੱਟ ਕੇ ਜੀ ਰਿਹਾ ਹੈ ਬੇਸ਼ਤਰ ਰੋਗ ਇਸ ਤੋਂ ਲੱਗ ਜਾਂਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਇਹ ਮੂਲ ਰੋਗ ਹੈ ਭਾਈ ਸਾਹਿਬ ਭਾਈ ਨੰਦ ਲਾਲ ਦਾ ਇੱਕ ਆਵਾਜ਼ ਰਮਛੇ 바ਸ਼ਦ ਦੁੱਖ ਕੀ ਹੈ ਰਮ ਕੀ ਹੈ ਗਾਫਲਤ ਅਜ ਯਾਦੈ ਖੁਦਾ ਭਾਈ ਸਾਹਿਬ ਕਹਿੰਦੇ ਨੇ ਪ੍ਰਮਾਤਮਾ ਨੂੰ ਬੋਲ ਜਾਣਾ ਹੀ ਦੁੱਖ ਹੈ ਰੋਗ ਹੈ ਔਸ਼ਧੀ ਕੀ ਹੈ ਜਿ ਯਾਦ ਅੰਭਾ ਮੰਤੇ ਆਉਦੀ ਯਾਦ ਹੀ ਮਹਾ ਆਨੰਦ ਤੁਦ ਚਿਤ ਆਏ ਮਹਾ ਆਨੰਦ ਜਿ ਸਵੇ ਸਰੇ ਸੋ ਮਰ ਜਾਏ ਜੀ ਭਾਈ ਸਾਹਿਬ ਤੇ ਅੱਗੇ ਹੋਰ ਵੀ ਕਹਿੰਦੇ ਨੇ ਹਰ ਚੇ ਗਾਫਿਲ ਸੁਧ ਭਾਈ ਸਾਹਿਬ ਆਇਨ ਨਦਰਾ ਹਰ ਚੇ ਗਾਫਿਲ ਸੁਧ ਅਜਨਾਨ ਬਵਨ ਬਰਗਦਾ ਬਾ ਸਦਵਾ ਗਰ ਸੁਲਤਾਨ ਬਵਨ ਅਗਰ ਬਾਦਸ਼ਾਹ ਹੈ ਜਾਂ ਬਿਖਾਰੀ ਹੈ ਪ੍ਰਮਾਤਮਾ ਨੂੰ ਯਾਦ ਨਹੀਂ ਕਰਦਾ ਭੁੱਲੇ ਹੋਇਆ ਹੈ ਇਹ ਦੋਵੇਂ ਮੂਰਖ ਨੇ ਨਿਰਦਨ ਹੈ ਤੇ ਚਾਹੇ ਧਰਮਾਨ ਹੈ ਪੜਾ ਲਿਖਾ ਹੈ ਤੇ ਭਾਵੇਂ ਆਨ ਪੜੇ ਦੋਵੇਂ ਮੂਰਖ ਨੇ ਇੱਕ ਅਨਪੜ ਮੂਰਖ ਹੈ ਇੱਕ ਪੜਾ ਲਿਖਾ ਮੂਰਖ ਹੈ ਪੜਿਆ ਮੂਰਖ ਆਖੀਏ ਜਿਵੇਂ ਅੱਲਾ ਬੋਲੋ ਅੰਕ ਹਰ ਜੇ ਗਾਫਲ ਸੁਧ ਅਜਨਾ ਦਾੰਬ ਗਰਗਦਾ ਬਾਸ਼ਾ ਦਾ ਗਰ ਸੁਲਤਾਨ ਦਾ ਭਾਵੇਂ ਬਾਦਸ਼ਾਹ ਭਾਵੇਂ ਮਿਰਦਾਨ ਹੈ ਅਗਰ ਪ੍ਰਭੂ ਨੂੰ ਯਾਦ ਨਹੀਂ ਕਰਦਾ ਤੋ ਮਹਾ ਮੂਰਖ ਹੈ ਮੂਰਖਾਂ ਸਿਰ ਮੂਰਖ ਹੈ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾ ਗੁਰੂ ਨਾਨਕ ਉਹਨੂੰ ਭੁੱਲ ਜਾਣਾ ਹੀ ਮਹਾਰੋਗ ਹੈ ਦੁੱਖ ਵਿਛੋੜਾ ਇੱਕ ਦੁੱਖ ਬੁਖ ਇੱਕ ਦੁੱਖ ਸਖਤ ਆਵਾਰ ਜਮ ਲੋਤ ਇਕ ਦਿਨ ਰੋਗ ਲਗੇ ਤਨ ਆਏ ਵੈਦ ਨਾ ਬੋਲੇ دارو ਲਾਏ ਅਸਲੀ ਵੈਦ ਕੌਣ ਹੈ ਨਾਮ ਜਪ ਜਪ ਕੇ ਜਿਨੇ ਆਪਣੇ ਤਨ ਤੇ ਮਨ ਚੋਂ ਸਾਰੇ ਰੋਗ ਕਢ ਲੈਨੇ ਰੋਗ ਸੋਗ ਦੁਖ ਜਰਾ ਮਰਾ ਅਰ ਜਨੇ ਨਹੀਂ ਨਿਕਟਾਲੇ ਕੋਈ ਮਾਨਸਿਕ ਰੋਗ ਸੰਤ ਕੋਲ ਨਹੀਂ ਆਉਂਦਾ ਨਿੱਕੀ ਨਿੱਕੀ ਗੱਲ ਤੇ ਕ੍ਰੋਧਤ ਹੋਉਂਦੇ ਮੈਂ ਸੰਤ ਦੇਖੇ ਨੇ ਨਰਾਜ਼ ਹੁੰਦੇ ਮੈਂ ਸੰਤ ਦੇਖੇ ਨੇ ਅੰਗਾਰ ਦੀ ਪੰਡ ਚੁੱਕੀ ਹੋਈ ਸੰਤ ਨੇ ਇਹ ਤੇ ਆਮ ਬੰਦਿਆਂ ਨਾਲੋਂ ਇਹ ਥੱਲੇ ਦੇ ਲੋਕ ਨੇ ਪਰ ਮਨੁੱਖ ਨੂੰ ਸਮਝ ਨਹੀਂ ਆਕਸਰ ਮੈਂ ਅਰਜ਼ ਕਰਨਾ ਹੁਣਾ ਸੰਤ ਨੂੰ ਕੌਣ ਸਮਝੇਗਾ ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ ਭਾਵੇਂ ਜਵਾਨ ਉਸ ਦੇ ਸਾਹਮਣੇ ਨੇ ਭਾਵੇਂ ਪਿਉ ਦਾ ਜਵਾਨ ਹੋਵੇ ਭਾਵੇਂ ਭਰਾ ਉਸ ਦਾ ਜਵਾਨ ਹੋਵੇ ਪਰ ਇੱਕ ਮਸੂਮ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਜਵਾਨ ਦੀ permangan ਕੀ ਹੈ ਰੰਗ ਧੀਰੇ ਵਾਸ਼ਨਾ ਕੀ ਇੱਕ ਬੱਚੇ ਨੂੰ ਕੀ ਪਤਾ ਜਵਾਨ ਹੋ ਕੇ ਪਤਾ ਚਲਦਾ ਹੈ ਜਵਾਨੀ ਕੀ ਹੈ ਤੇ ਇੱਕ ਜਵਾਨ ਨੂੰ ਕੀ ਪਤਾ ਬੁੱਢੇਪਾ ਕੀ ਹੁੰਦਾ ਹੈ ਭਾਵੇਂ ਬੁੱਢਾ ਉਸ ਦਾ ਪਿਓ ਹੋਵੇ ਦਾਦਾ ਹੋਵੇ ਬੁੱਢੇ ਉਹਦੇ ਸਾਹਮਣੇ ਹੋਣ ਜਵਾਨ ਨੂੰ ਕੋਈ ਨਹੀਂ ਪਤਾ ਬੁੱਢੇਪਾ ਕੀ ਹੁੰਦਾ ਹੈ ਬੁੱਢੇ ਹੋ ਕੇ ਹੀ ਪਤਾ ਚਲਦਾ ਹੈ ਬੁੱਢੇਪਾ ਕੀ ਹੈ ਬੁੱਢੇਪੇ ਦੀ ਮਜਬੂਰੀ ਕੀ ਹੈ ਬੁੱਢੇਪੇ ਦੀ ਮਹਾਨਤਾ ਕੀ ਹੈ ਬੁੱਢੇਪੇ ਦਾ ਗਿਆਨ ਤੇ ਸਮਝ ਕੀ ਹੈ ਬੁੱਢੇਪੇ ਦੀ ਮੌੜਤਾ ਕੀ ਹੈ ਇੱਕ ਜਵਾਨ ਨੂੰ ਕੀ ਪਤਾ ਪਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਮਰ ਕੇ ਹੀ ਪਤਾ ਚਲਦਾ ਹੈ ਮੌਤ

ਸੰਤਾਂ ਦੀ ਸੰਗਤ ਕਰਨਿਆ ਕਰਨਿਆ ਸੰਤਨ ਸੰਗ ਕਬੀਰਾ ਵਿਗਰਿਓ ਸੋ ਕਵੀਰ ਰਾਮ ਹੋਏ ਨਿਹਰ ਵਿਗਰਿਓ ਕਬੀਰਾ ਰਾਮ ਤਗਾਈ ਸੱਚ ਬਹਉ ਅਨ ਕਦੇ ਨਾ ਆਈ ਬੂੰਦ ਜਦ ਸਾਗਰ ਦੇ ਚ ਰੇਣ ਆਉਂਦੀ ਹੈ ਤਾਂ ਪਤਾ ਚੱਲਦਾ ਹੈ ਸਾਗਰ ਕਿਤਨਾ ਵੱਡਾ ਹੈ ਪ੍ਰਭੂ ਵਿੱਚ ਲੀਨ ਹੋ ਕੇ ਉਹਦੀ ਮਹਾਨਤਾ ਦਾ ਪਤਾ ਚੱਲਦਾ ਹੈ ਕਿਤਨੇ ਵਿਚਾਰਾਂ ਇਸ ਵਕਤ ਪ੍ਰਵਾਨ ਕਰਨਿਆ ਇੱਕ ਸੰਤ ਜਦ ਪ੍ਰਭੂ ਦਾ ਨਾਮ ਜਪਦਾ ਹੈ ਉਹਦਾ ਮਾਨਸਿਕ ਰੋਗ ਚਲਾ ਜਾਂਦਾ ਉਹਦਾ ਕ੍ਰੋਧ ਤਿਆਜ ਬਦਲ ਜਾਂਦਾ ਹੈ ਉਹਦਾ ਲੋਭ ਸਬਰ ਸੰਤੋਖ ਦੇ ਵਿੱਚ ਬਦਲ ਜਾਂਦਾ ਹੈ। ਉਹਦਾ ਮਾਉ ਪ੍ਰੇਮ ਦੇ ਵਿੱਚ ਬਦਲ ਜਾਂਦਾ ਹੈ। ਉਹਦਾ ਹਿੰਗ ਹੰਕਾਰ ਨਿਰਮਾਣਤਾ ਦੇ ਵਿੱਚ ਬਦਲ ਜਾਂਦਾ ਹੈ। ਉਹਦਾ ਕਾਮ ਮਸ਼ੀਲ ਸੰਜਮ ਤੇ ਸਰਬਤ੍ਰਸਤੇ ਸੀਮਾਤ ਕਰਿਆ ਜਾਂਦਾ ਹੈ। ਉਹ ਮਾਨਸਿਕ ਤੌਰ ਤੇ ਨਵਾਂ ਨਰਵਾ ਹੋ ਜਾਂਦਾ ਹੈ। ਕਿ ਜੈਸੇ ਮਨ ਦੇ ਚੋਂ ਰੋਗ ਨਿਕਲਦੇ ਨੇ ਉਹਦੇ ਤਨ ਦੇ ਚੋਂ ਵੀ ਨਿਕਲ ਜਾਂਦੇ ਨੇ। ਰੋਗ, ਸੋਗ, ਰੋਗ ਤਨ ਦੇ ਚੋਂ ਦੇ ਨੇ, ਸੋਗ ਮਨ ਦੇ ਚੋਂ ਦਾ ਰੋਗ, ਸੋਗ, ਦੁੱਖ ਜਰਾ ਮਨਾ ਅਰਜਣੇ ਨਹੀ ਨਿਕਟਾਨੇ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਭਾਵੇਂ ਜ਼ਹਿਰ ਹਨ ਪਰ ਸੰਤ ਪ੍ਰਭੂ ਦਾ ਨਾਮ ਜਪ ਕੇ ਇਹਨਾਂ ਨੂੰ ਅੰਮ੍ਰਿਤ ਬਣਾ ਦਿੰਦਾ ਹੈ ਸੁੰਦਰ ਫੁੱਲਾਂ ਦੇ ਬੀਜ ਬੜੇ ਕਰੂਪਾਉਂਦੇ ਨੇ ਪਰ ਕਿਸਾਨ ਜਦ ਬੋਹ ਲੈਂਦਾ ਬੜੇ ਸੁੰਦਰ ਫੁੱਲ ਨਿਕਲਦੇ ਨੇ ਕ੍ਰੋਧ ਭਾਵੇਂ ਕਰੂਪ ਹੋਵੇ ਨਾਮ ਜਪ ਕੇ ਕ੍ਰੋਧ ਹੀ ਦਇਆ ਬਣ ਜਾਂਦਾ ਹੈ ਮੀਰ ਰਸ ਬਣ ਜਾਂਦਾ ਹੈ ਹੰਕਾਰ ਹੀ ਨਿਮਰਤਾ ਦਾ ਰੂਪ धारण ਕਰ ਲੈਂਦਾ ਹੈ ਲੋਭ ਹੀ ਸਬਰ ਸੰਤੋਖ ਬਣ ਜਾਂਦਾ ਹੈ ਇਸ ਨੂੰ ਡਾਕਟਰ ਮਾਮਾ ਦੇ ਕਵਾਲ ਕਹਿੰਦਾ ਜੋ ਜ਼ਹਿਰ ਹੈ ਹਲਾ ਹਲ ਹੈ ਉਹ ਹੀ ਅੰਮ੍ਰਿਤ ਹੈ ਨਾਦਾਂ मालूम ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਹ ਤੇ ਪੀਣ ਦਾ ਢੰਗ ਹੈ ਜੇ ਤੈਨੂੰ ਆ ਜਾਏ ਤੋ ਜ਼ਹਿਰ ਅੰਮ੍ਰਿਤ ਹੈ ਜੇ ਜੀ ਪੀਣ ਦਾ ਢੰਗ ਨਹੀਂ ਆਇਆ ਤੋ ਅੰਮ੍ਰਿਤ ਵੀ ਜ਼ਹਿਰ ਹੈ